ਲਓ ਜੀ, ਧੁੰਦ ਅੱਜ ਫੇਰ ਪੈ ਚੁੱਕੀ ਆ। ਓਏ ਹੋਏ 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 ਹੋਏ, ਕਰੋ ਚੈੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈਗਾ ਹੈ ਜੀ ਦਿਨ ਸੋਮਵਾਰ ਤੇ ਮਹੀਨੇ ਦੇ ਆਖਰੀ ਦਿਨ ਚੱਲਦੇ ਨੇ, ਸੋ ਨਵਾਂ ਸਾਲ ਵੀ ਆਉਣ ਵਾਲਾ ਤੇ ਉੱਤੋਂ ਚੱਲਦੀਆਂ ਕਲੋਜ਼ਿੰਗਾਂ। ਕਲੋਜ਼ਿੰਗਾਂ ਇੱਕ ਹੁੰਦੀਆਂ ਨੇ ਮਹੀਨੇ ਦੀਆਂ ਔਰ ਇੱਕ ਹੁੰਦੀਆਂ ਨੇ ਸਾਲ ਦੀ ਕਲੋਜ਼ਿੰਗ। ਸੋ ਸਾਲ ਦੀ ਕਲੋਜ਼ਿੰਗ ਚੱਲਦੀ, ਅੱਜ ਹੈਗੇ ਨੇ ਬਹੁਤ ਸਾਰੇ ਕੰਮ ਤੇ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਜਿਹੜੇ ਵੀ ਕੰਮ ਅੱਜ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗਦੇ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਜੋ ਫਿਰ ਅੱਜ ਦੇ ਵਲੌਗ ਨੂੰ ਕਰਦੇ ਹਾਂ ਸ਼ੁਰੂ। ਹਾਂ, ਮੰਮੀ ਦੇਖੀ ਜਾਂਦੇ ਨੇ ਪੋਡਕਾਸਟ ਲਾਡੀ ਵੀਰੇ ਦਾ ਤੇ ਆਪਾਂ ਹੁਣ ਚੱਲਦੇ ਆਂ ਬਾਈ, ਨਿਕਲੀਏ ਬੁਲਟ ਦੀ ਚਾਬੀ ਤੇ। ਲਓ ਜੀ, ਮੌਸਮ ਸਾਫ਼ ਹੋ ਚੁੱਕਿਆ। ਲੱਗਦਾ ਨਹੀਂ ਸੀ ਵੈਸੇ ਧੁੰਦ ਦੇ ਨਾਲ ਕਿ ਮੌਸਮ ਸਾਫ਼ ਹੋਊਗਾ। ਤੇ ਬੁਲਟ ਨੂੰ ਕਰਦੇ ਹਾਂ ਸਟਾਰਟ ਤੇ ਨਿਕਲਦੇ ਹਾਂ। ਲਓ ਵੀ ਕਹਿੰਦੇ ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਚੁੱਕੇ ਹਾਂ ਸੇਠੀ ਸਮੋਸਾ ਹਾਊਸ। ਹੁਣ ਛਕਾਂਗੇ ਆਪਾਂ ਸਮੋਸੇ ਤੇ ਫਿਰ ਤੁਹਾਨੂੰ ਮਿਲਦੇ ਹਾਂ।
ਲਓ ਜੀ, ਸੇਠੀ ਕੋਲੇ ਆ ਚੁੱਕੇ ਹਾਂ। ਸੇਠੀ ਦਾ ਸਮੋਸਾ।
ਜਿੰਨੀ ਦੇਰ ਨੂੰ ਆਪਣੇ ਸਮੋਸੇ ਆਉਂਦੇ ਨੇ, ਆਪਾਂ ਸੰਡੇ ਬਾਰੇ ਪੁੱਛਦੇ ਹਾਂ ਹਨੀ ਜੀ ਨੂੰ ਵੀ ਕਿਵੇਂ ਰਿਹਾ ਸੰਡੇ। ਹੁਣ ਚੁੱਕੇ ਜੀ ਸਮੋਸੇ। ਲਓ ਜੀ, ਸਮੋਸੇ ਸਮੋਸੇ ਛਕ ਲਏ ਉਹਦੇ ਭਾਈ ਸੇਠੀ ਸਮੋਸੇ ਤੋਂ। ਉਹ ਸੇਠੀ ਕੀ ਹੋ ਗਿਆ? ਸੇਠੀ ਸਮੋਸੇ ਤੋਂ ਸਮੋਸੇ ਛਕ ਲਏ ਨੇ ਜੀ। ਹੁਣ ਚੱਲੇ ਆ, ਦੇਖਦੇ ਆ ਕਿੱਧਰ ਚੱਲਦੇ ਆ, ਦਿਖਾਉਂਦੇ ਤੁਹਾਨੂੰ ਵੀ। ਹਜੇ ਕੋਈ ਟਿਕਾਣਾ ਨਹੀਂ ਸਾਡਾ। ਲਓ ਜੀ, ਕਲੋਜ਼ਿੰਗ ਕਰਕੇ ਕੰਮ ਬਹੁਤ ਜ਼ਿਆਦਾ ਸੀ ਤੇ ਲੈਪਟਾਪ ਤੇ ਕੰਮ ਕਰਨ ਕਰਕੇ ਫਿਰ ਮੈਂ ਘਰੇ ਆ ਗਿਆ ਸੀ ਸਮੋਸੇ ਸਮੋਸੇ ਖਾਣ ਤੋਂ ਬਾਅਦ ਸੇਠੀ ਸਾਹਿਬ ਤੋਂ। ਤੇ ਹੁਣ ਆਪਾਂ ਚੱਲਦੇ ਹਾਂ ਹੈਰੀ ਕੋਲ। ਹੈਰੀ ਬੁਲਾਈ ਜਾਂਦਾ, ਹੈਰੀ ਕੋਲ ਚੱਲਦੇ ਹਾਂ ਤੇ ਚੱਲ ਕੇ ਮਾਹੌਲ ਚਾਲ ਚੈੱਕ ਕਰਦੇ ਹਾਂ। ਲਓ ਜੀ, ਬੰਦਾ ਰੰਗੇ ਹੱਥੀਂ ਫੜਿਆ ਗਿਆ।
ਨਹੀਂ ਨਹੀਂ, ਐ ਰੰਗੇ ਹੱਥੀ ਦੇਖੋ, ਉਹਦਾ ਲੁੱਕ ਕੇ ਫੜਿਆ ਮੈਂ ਸ਼ਰਿਆਮ ਹੈ ਫੜ ਕੇ ਆਇਆ ਮੈਂ ਇਹਦੇ ਨਾਲ ਸਕੂਲ, ਇਹਨੇ
ਤੂੰ ਬੈਗ ਕਾਹਦਾ ਟੰਗੀ ਫਿਰਦਾ? ਬੈਗ
ਡੌਂਕੀ ਲਾਉਣੀ ਉਹਨੇ।
ਵੀ ਟੰਗਿਆ, ਡੌਂਕੀ ਲਾਉਣ ਚੱਲੇ ਦੋਨੇ ਜਾਣੇ।
ਇਹ ਇਮੀਗ੍ਰੇਸ਼ਨ ਵਾਲਾ ਗਲਤ ਸਲਾਹਾਂ ਦੇਈ ਜਾਂਦਾ ਤੈਨੂੰ।
ਇਹ ਮੈਨੂੰ ਘਰੋਂ ਭਜਾ ਲਿਆ, ਮੈਨੂੰ ਕਹਿੰਦਾ ਛੱਡ, ਕਹਿੰਦਾ ਘਰੇ ਘਰੇ, ਕਹਿੰਦਾ ਆਪਾਂ ਚੱਲਦੇ ਆਂ ਕਿਤੇ ਘੁੰਮ ਕੇ ਆਉਂਦੇ ਆ।
ਚੱਲ, ਕਹਿੰਦਾ ਤੈਨੂੰ ਅਮਰੀਕਾ ਦੇ ਦਰਸ਼ਨ ਕਰਾ।
ਹੋਰ ਕਹਿੰਦਾ ਤੈਨੂੰ ਵੀਜ਼ਾ ਲਵਾ ਕੇ ਦਵਾਂ ਤੇਰਾ।
ਲਓ ਜੀ, ਮਿਲੋ ਹੈਰੀ ਨੂੰ। ਇਹ 2-3 ਦਿਨਾਂ ਬਾਅਦ ਵਲੌਗ ਚ ਆਇਆ। ਇਹਨੂੰ ਪੁੱਛ ਲਓ ਵੀ ਕਿਉਂ ਨਹੀਂ ਆਉਂਦਾ ਇਹ ਮੇਰੇ ਵਲੌਗਾਂ ਦੇ ਵਿੱਚ ਹੁਣ।
ਮੈਂ ਫਤਿਹਗੜ੍ਹ ਸਾਹਿਬ ਗਿਆ ਹੋਇਆ ਸੀ।
ਹਾਂ, ਮਿਲਦਾ ਹੀ ਨਹੀਂ, ਇਹ ਬਿਜੀ ਬੰਦਾ,
ਫਰਾਰ ਸੀ ਇਹ।
ਮੈਂ ਫਤਿਹਗੜ੍ਹ ਸਾਹਿਬ ਗਿਆ ਹੋਇਆ।
ਇਹਨੂੰ ਡਿਮਾਂਡ ਹੀ ਵਾਲੀ ਹੈ ਇਹਦੀ।
ਦੇਖੋ, ਇਹਨੂੰ ਮੈਂ ਕੱਲ ਕਿਹਾ ਮੈਂ ਫਤਿਹਗੜ੍ਹ ਸਾਹਿਬ ਚੱਲਦਾ, ਇਹ ਗਿਆ ਨਹੀਂ, ਨੁਕਸਾਨ ਕਰਾ ਕੇ ਬਹਿ ਗਿਆ ਗੱਡੀ।
ਕਰੀਏ ਕੀ ਹੈ।
ਘਰੇ ਫਿਰ ਰੇਤੀ ਵਾਲਾ ਆਇਆ, ਉਹਨੇ ਲਿਆ ਕੇ ਰੇੜੀ ਛੱਡੀ ਗੱਡੀ 'ਚ।
ਅੱਛਾ, ਤੇ
ਉਹਨੇ ਮਾਰੀ ਲਿਆ ਕੇ।
ਤੇ
ਮੈਂ ਫੋਨ ਬੰਦ ਕਰੀ ਬੈਠਾ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਵੀਰੇ।
ਹਾਂ, ਵੀਰੇ ਨੂੰ ਮੈਂ ਸਵੇਰੇ ਫੋਨ ਕਰਿਆ 4 ਵਜੇ, ਵੀਰੇ ਦਾ ਫੋਨ ਬੰਦ।
ਉਹ ਯਾਰ ਵੀਰੇ 40 ਦਿਨ ਤੋਂ ਉੱਪਰ ਹੋਏ ਵਲੌਗ ਬਣਾਉਂਦੇ ਨੇ, ਇਹਨੂੰ ਵੀ ਰੈਸਟ ਚਾਹੀਦੀ ਹੈ ਵਿਚਾਰੇ ਨੂੰ। ਇਹਨੂੰ ਫਿਰ ਮੈਂ ਰੈਸਟ ਦਿੱਤੀ ਸੀ, ਫਿਰ ਮੈਂ ਕਿਹਾ ਚੱਲ ਮੇਰੇ ਨਾਲ ਨਾਲ ਇਹਨੂੰ ਵੀ ਰੈਸਟ ਚਾਹੀਦੀ ਹੈ।
ਹਾਂ, ਕੱਲ ਵਾਲਾ ਵਲੌਗ ਵਧੀਆ ਬਣਦਾ।
ਤੇ ਇੱਧਰ ਮਿਲੋ ਲਵੀ, APJ Overseas Sangrur. ਕਿਹੜੇ ਕਿਹੜੇ ਵੀਜ਼ੇ, ਕਿੱਥੇ ਕਿੱਥੇ ਦੇ ਵੀਜ਼ੇ ਚਾਹੀਦੇ ਨੇ ਹੁਣ?
ਕੈਨੇਡਾ, ਆਸਟ੍ਰੇਲੀਆ, UK, USA ਦੇ ਦੱਸੋ।
ਜਿੱਥੇ ਮਰਜ਼ੀ ਪਹੁੰਚੋ ਯਾਰ, ਜਾਓ ਯਾਰ।
ਅੱਜ ਆਪਣਾ USA ਦਾ ਆ ਗਿਆ ਸੱਚ ਹੈਰੀ।
ਲੈ ਵਧਾਈਆਂ ਹੋ ਗਈਆਂ
ਕਿਆ
5 ਪਾਉਂਡ
ਫਿਰ ਤਾਂ।
ਬਾਤ ਹੈ,
ਆਪਣੇ ਕੋਲ ਕੱਲ ਨੂੰ ਆਣਾ ਪਾਸਪੋਰਟ ਸੰਗਰੂਰ ਚ।
ਵਾਹ ਵਾਹ, ਭੇਜ ਦੇ ਭੇਜ ਦੇ ਪਾ ਪਾਣੀ।
ਬਸ ਮਸ਼ਹੂਰੀ ਕਰ ਦਿੰਦੇ ਆ ਤੇਰੀ। ਤੇ ਆਪਾਂ ਪਹੁੰਚਿਆ ਜੀ ਵਾਹ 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 ਜੀ ਵਾਹ ਵਾਹ ਜੀ ਵਾਹ ਕੋਲਾ ਪਾਰਕ।
ਵਾਹ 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 ਜੀ ਵਾਹ, ਵਾਹ ਜੀ ਵਾਹ।
ਤੇ ਅਸੀਂ ਛਕ ਰਹੇ ਹਾਂ, ਇਹ ਛਕ ਰਹੇ ਨੇ ਚਾਂਪਾ, ਹੁਣ ਪਤਾ ਨਹੀਂ ਮੇਰੇ ਲਈ ਕੀ ਲਵਾਇਆ।
ਤੁਹਾਡੇ ਲਈ ਲਵਾਇਆ ਮਸ਼ਰੂਮ।
ਮਸ਼ਰੂਮ ਪ੍ਰੋਟੀਨ ਪੂਰਾ ਕਰਾਉਣਾ ਤੁਸੀਂ ਮੇਰਾ, ਮਸ਼ਰੂਮ ਚਿੱਲੀ।
ਸ਼ਰੂਮ
ਦੱਸੋ ਜੀ ਕਿਹੜੇ ਕਿਹੜੇ ਦਰਸ਼ਨ ਕਰਕੇ ਆਏ ਹੋ ਕੱਲ ਤੁਸੀਂ?
ਤੇ ਪਹਿਲਾਂ ਅਸੀਂ ਗਏ ਠੰਡੇ ਬੁਰਜ, ਫਿਰ ਉੱਥੇ ਮੱਥਾ, ਆਵਾਜ਼ ਆ ਜੂਗੀ ਆਪਣੇ ਦਾ ਆਵਾਜ਼ ਓਕੇ ਆ।
ਉੱਚੀ ਬੋਲੋ ਜੀ। ਹਾਂ ਹਾਂ
ਠੰਡੇ ਬੁਰਜ ਮੱਥਾ ਟੇਕਿਆ, ਫਿਰ ਉਧਰ ਜੋਤੀ ਸਰੂਪ ਸਾਹਿਬ ਗੁਰਦੁਆਰੇ ਉੱਥੇ
ਯਾਰ ਪਲਾਸਟਿਕ ਨਾਲ ਇਹ ਚ ਬਹੁਤ ਸਵਾਦ
ਹਾਂ ਹਾਂ ਹਾਂ
ਟੇਕਿਆ, ਮਤਲਬ ਉੱਪਰ ਪਰਿਕਰਮਾ ਕਰੀ ਸੀ ਉਹਨਾਂ ਨੇ ਤੇ ਮਹੱਲਾ ਕੱਢਦੇ ਹੁੰਦੇ ਨੇ ਫਿਰ ਪ੍ਰੋਪਰ ਪੂਰਾ।
ਹਾਂ। ਕਿਹਨਾਂ ਦੇ ਨਾਲ ਸੀਗਾ ਤੂੰ?
ਉਹ ਸੀਗੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਦੇ ਮੁਖੀ।
ਹਾਂ ਹਾਂ, ਉਹਨਾਂ ਦੇ ਨਾਲ। ਤੂੰ ਘੋੜੇ ਤੇ ਨਹੀਂ ਬੈਠਾ ਫਿਰ?
ਬੈਠਾ ਸੀ, ਦਿਖਾਵਾਂ ਵੀਡੀਓ?
ਹੈਂ, ਦਿਖਾ।
ਆ ਯਾਰ।
ਗਗਨ ਵੀਰੇ ਦੀ ਤਾਂ ਮੈਂ ਦੇਖੀ ਸੀ ਵੀਡੀਓ।
ਯਾਰ ਮੈਨੂੰ ਤਾਂ ਡਰ ਲੱਗ ਰਿਹਾ ਸੀ, ਮੈਨੂੰ ਕਹਿੰਦੇ ਅੱਡੀ ਮਾਰ ਮਾ, ਇਹਦਾ ਕੀ ਪਤਾ ਗੋਲੀ ਵਾਂਗੂ ਉੱਡ ਲੇ ਇਹ।
ਹੈਰੀ ਦੇਖੀ ਡਰਦਾ ਬੈਠਾ ਆ ਸਾਹਮਣੇ,
ਆ ਫਿਰ
ਹੋਰ ਬਾਈ
ਸਹਿਮ ਕੇ ਬੈਠਾ, ਸਕੂਟਰੀ ਤੇ ਥੋੜੀ ਬੈਠਾ ਤੂੰ।
ਸਹਿਮਾ ਸਹਿਮਾ ਬੈਠਾ
ਸਕੂਟਰੀ ਤੇ ਕਿਉਂ ਚੱਲ, ਇਹਦਾ ਸੀਲ ਸੀਗਾ ਘੋੜਾ ਇਹਦਾ, ਤਾਂ ਕੁਛ ਨਹੀਂ ਕਰ ਰਿਹਾ ਸੀ।
ਕਾ ਯਾਰ ਮੇਰਾ ਤਾਂ ਸੁਪਨਾ ਹੀ ਮਰ ਗਿਆ ਹੈਰੀ, ਮੈਂ ਜਾਣਾ ਸੀ ਯਾਰ।
ਹੈਂ, ਆਹ ਦੇਖੋ ਇਹ ਤੈਨੂੰ ਉਹ ਦਿਖਾ ਵੀਰੇ, ਐਂ ਲੱਗਦੇ ਸੀ ਗੋਲੀ ਵਾਂਗੂ ਘੋੜੇ।
ਇਹਦੇ ਕੰਮ ਦੇਖ ਲੈ,
ਇੱਕ ਤਾਂ ਡਿੱਗ ਗਿਆ ਵੀ, ਨਿੰਗ ਡਿੱਗ ਗਿਆ ਸੀ ਉਹਦੇ ਤੋਂ,
ਡਿੱਗ ਜਾਂਦੇ
ਮੈਂ ਤਾਂ ਬੱਚਾ ਪਾਲੂ
ਘੋੜੇ ਤੋਂ।
ਨੇ ਉਹ ਫਿਰ,
ਹੈਂ, ਹੂੰ
ਬੱਚਾ ਪਾਲੂ ਤੇ ਥੋੜਾ ਲੈ ਮਾਰਵਾੜੀ
ਪਾਲਣਾ ਬਹੁਤ ਔਖਾ। ਖੇੜੀ ਵਾਲੇ ਬਾਬੇ ਤੋਂ ਉਹ ਲੈ ਕੇ ਆਈ ਤੂੰ, ਕੀ
1,20,000 ਰੁਪਏ ਦਾ ਮੰਗਿਆ
ਖੇੜੀ ਵਾਲਾ
ਕਹਿੰਦੇ ਹੁੰਦੇ ਨੇ, ਟੀਚਿੰਗ ਸਿੱਖ ਕੇ ਆਈ ਉਹ ਤੋਂ, ਖੇੜੀ ਵਾਲੇ ਬਾਬੇ ਤੋਂ, ਹਨਾ।
ਵੀਰੇ ਖੁਰਾਕ ਵੀ ਤੋਂ।
ਲਓ ਜੀ ਗਰਮਾ ਗਰਮ ਮਸ਼ਰੂਮ ਵੀ ਆ ਚੁੱਕੇ ਨੇ।
ਖੇੜੀ ਵਾਲੇ ਬਾਬੇ ਲਵੇ ਕਿਹੜੇ ਘੋੜੇ ਨੇ? ਉਹ ਤਾਂ ਕਹਿੰਦੇ ਜੰਗੀ ਘੋੜੇ ਥੋੜੀ ਨੇ ਉਹਦੇ ਲਵੇ,
ਉਹ ਮਾਲ ਪ੍ਰਮੋਟ ਕਰਦਾ ਬਸ, ਹੋਰ ਕੁਝ ਨਹੀਂ। ਉਹ ਕਹਿੰਦਾ ਮੇਰੇ ਤੋਂ ਮਾਲ ਲੈ ਕੇ ਜਾਓ, ਮੇਰੇ ਤੋਂ ਮਾਲ ਲੈ ਕੇ ਜਾਓ।
ਜੰਗੀ ਘੋੜੇ ਥੋੜੀ ਨੇ ਉਹਦੇ ਲਵੇ।
ਸਾਥੀ ਆ ਗਏ ਤੇਰੇ ਮਗਰ ਪਹਿਲਾਂ।
ਖਰਾਕ ਬਹੁਤ ਆ, ਬਦਾਮ ਕਾਜੂ ਆ ਬਦਾਮ ਕਹਤਾ ਉਹ ਕੀ ਕਹਿੰਦੇ ਨੇ ਛੋਲੇ, ਤਾਂ ਫਿਰ ਉਹੀ ਲੱਖਾਂ ਚ ਚਲੇ ਜਾਣ।
ਇੱਧਰ ਕਹਿੰਦੇ ਫਿਰ ਘੋੜਿਆਂ ਦੀ ਗੱਲਾਂ ਹੋ ਰਹੀਆਂ ਨੇ, ਇਹ ਬਣੂਗਾ ਬਾਬਾ ਲਵਪ੍ਰੀਤ ਸਿੰਘ ਉਹਦੇ ਵਾਲਾ, ਅਖੂਈ ਸਾਹਿਬ ਵਾਲਾ। ਖੇੜੀ ਵਾਲੇ ਬਾਬੇ ਦਾ, ਖੇੜੀ ਵਾਲੇ ਬਾਬੇ ਦੇ ਐਂਟੀ ਖੜਾ ਹੋ ਰਿਹਾ ਹੁਣ
ਇਹ ਹਟਦਾ ਨਹੀਂ,
ਲਿਆਵਾਂਗੇ ਘੋੜਾ ਲਿਆਵਾਂਗੇ,
ਇਹ ਘੋੜਾ ਲਿਆਊ ਬਾਬੇ ਦੇ ਬਰਾਬਰ ਖੜਾ ਹੋਊ।
ਇਹ ਕਹਿੰਦਾ ਛੋਟਾ ਬੱਚਾ ਲਿਆ ਕੇ ਪਾਲਣਾ।
ਉਹ ਸ਼ਿੰਗਾਰ ਆ, ਤੂੰ ਕਿਹੜੇ, ਤੇਰੇ ਘੋੜੇ ਦਾ ਨਾਂ ਕੀ ਹੋਊ?
ਪੰਜਾਬ ਸ਼ਿੰਗਾਰ ਹੈ, ਸੰਗਰੂਰ ਸ਼ਿੰਗਾਰ।
ਪੰਜਾਬ ਸ਼ਿੰਗਾਰ, ਤੇਰਾ
ਛੰਨਾ ਸਰਕਾਰ।
ਖੰਨਾ ਸ਼ਿੰਗਾਰ।
ਉਹ ਹੈਰੀ ਗੰਡੇ ਗੰਡੇ ਰਹਿ ਗਏ ਤੇਰੇ।
ਗੰਡੇ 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 ਨਹੀਂ ਖਾਂਦੇ ਯਾਰ,
ਹਾਂ, ਇਹ ਫੇਰ ਭੱਜਣ ਲੱਗਿਆ ਜੀ ਸਾਨੂੰ ਧੋਖਾ ਦੇ ਕੇ। ਅੱਜ ਕੱਲ੍ਹ ਖੜਦਾ ਨਹੀਂ, ਪਤਾ ਨਹੀਂ ਡਿਮਾਂਡ ਜ਼ਿਆਦਾ ਹੋ ਗਈ ਹੈ ਜੀ, ਪਤਾ ਨਹੀਂ ਚੱਕਰ ਕੀ ਹੈ।
ਡਿਮਾਂਡ ਬਸ ਆਈ ਆ।
ਓਏ ਮਹਿੰਦਰਾ ਜਾ ਕੇ ਆਉਣਾ ਯਾਰ, ਕੱਲ ਨੂੰ ਮਹਿੰਦਰਾ ਜਾ ਕੇ ਆਉਣਾ।
ਹੈ ਜਾਇਆ ਮਾਂਗੇ
ਇੱਕ ਗੱਡੀ ਦੀਆਂ ਲਾਈਟਾਂ ਤੇ ਉਹ ਚੜਾਉਣਾ ਪੀਲਾ ਜਿਹਾ ਕਵਰ, ਫੋਗ ਲੈਂਪ ਤਾਂ ਆਉਣੇ ਨੇ।
ਖਬਰ ਉਹ ਉਹੀ ਤਾਂ ਲਵਾ ਕੇ ਲੈ ਕੇ ਆਇਆ ਵੀਰਾ, ਆਇਓ ਦੇਖ ਲਈਏ।
ਕੀ ਲਵਾ ਕੇ ਲਿਆ?
ਉਹ ਦੇਖੋ ਆਊਗਾ ਵੀਰਾ,
ਕਿੱਥੋਂ ਲੱਗਿਆ? ਕਿੱਥੋਂ ਲਵਾਇਆ?
ਲਵਾ ਕੇ ਲੈ ਕੇ ਆਇਆ, ਦੇਖਦੇ ਕਿੱਥੋਂ ਲਵਾ ਕੇ ਆਇਆ ਵੀਰਾ।
ਫੋਗ ਲੈਂਪ ਲਵਾ ਕੇ ਲਿਆ?
ਹੈ ਹਾਂ,
ਅੱਛਾ ਚਲੋ ਦੇਖਦੇ ਆ। ਕੋਕ ਪੀ ਲੋ, ਗਰਮ ਚੀਜ਼ਾਂ ਦੇ ਨਾਲ ਠੰਡੀਆਂ ਚੀਜ਼ਾਂ ਪੀ ਜਾਂਦੇ। ਇਹ ਆ ਜੀ, ਵਾਹ ਜੀ ਵਾਹ, ਠੀਕ ਹੈ, ਸਮਾਨ ਇਹਨਾਂ ਦਾ ਵਧੀਆ।
ਨਹੀਂ ਨਹੀਂ, ਆ ਪਿੱਛੇ ਖੜੇ ਆ ਤਾਂ ਇਹਦੇ ਜਿੱਥੇ ਠੇਕਾ ਜਿਹਾ ਹੈਗਾ।
ਅਕੋਲਾ ਪਾਰਕ ਸਾਰੇ ਰੌਣਕ ਮੇਲਾ। ਲਓ ਵੀ ਵੀਰੇ ਨੇ ਲਾਈਟਾਂ ਲਵਾਈਆਂ ਨੇ ਨਵੀਆਂ, ਫੋਗ ਲੈਂਪ ਤੇ ਪ੍ਰੋਜੈਕਟਰ ਲਵਾਏ ਨੇ, ਅਲੱਗ-ਅਲੱਗ ਰੰਗ ਨੇ ਇਹਦੇ ਚ ਦੋ ਤਿੰਨ। ਚੈੱਕ ਕਰਕੇ ਆਉਨੇ ਆ ਵੀ ਕਿਵੇਂ ਇਹਨਾਂ ਦਾ ਥਰੂ। ਇਹ ਹਨੇਰਾ ਨਹੀਂ ਹੋਇਆ ਪ੍ਰੋਪਰ ਹਨਾ, ਹਨੇਰਾ ਹੋ ਲਵੇ ਫਿਰ ਚੈੱਕ ਕਰਦੇ ਆ।
ਹਾਂ, ਅਸੀਂ ਤਾਂ 3-4 ਕਿਲੋਮੀਟਰ ਜਾਵਾਂਗੇ।
3-4 ਕਿਲੋਮੀਟਰ ਬਸ ਲਾਈਟਾਂ ਚੈੱਕ ਕਰਨ ਵਾਸਤੇ ਲੈ ਕੇ ਜਾ ਰਹੇ ਆ।
ਇਹ ਬੰਦਰ ਮੈਂ ਵੱਡੀਆਂ ਤੋਂ ਬਿਨਾਂ ਇੰਨੀ ਰੋਸ਼ਨੀ ਆ।
ਫੋਗ ਦੇ ਵਿੱਚ ਇਹ ਲਾਈਟਾਂ ਕੰਮ ਆਉਂਦੀਆਂ ਨੇ। ਮੈਂ ਵੀ ਇਹੋ ਜਿਹੀਆਂ ਦੇਖ ਰਿਹਾ, ਨਹੀਂ ਤਾਂ ਮੈਂ ਪ੍ਰੋਜੈਕਟਰ ਪਵਾ ਕੇ ਨਾ ਜਿਹੜੇ ਆਪਾਂ ਉਦਣ
ਆਹੀ ਪਵਾ ਲੈਂਦੇ ਆਪਣੇ ਵਾਲੀ ਚ।
ਉਹ ਯਾਰ 3 ਸਾਲ ਦੀ ਗਾਰੰਟੀ ਹੈ,
2 ਸਾਲ ਦੀ ਗਾਰੰਟੀ ਇਹਦੀ।
2 ਸਾਲ ਦੀ।
2 ਸਾਲ ਦੀ।
2 ਸਾਲ ਦੀ। ਅੱਛਾ ਕੰਪਨੀ ਕਿਹੜੀ?
ਉਹਦਾ ਵਧੀਆ ਸੀ। ਆਪਣੀ ਪਤਾ ਨਹੀਂ ਕਿਹੜੀ ਲਾਈ ਹੈ ਉਹਨੇ, ਸਕੋਰਪੀਓ ਤੇ ਲਾਉਣੀ ਸੀ ਇਹਨਾਂ ਤੇ।
ਅੱਛਾ
ਉਹ ਕੋਈ ਹੋਰ ਚੱਕੀ ਫਿਰਦੇ ਸੀਗੇ, ਕਹਿੰਦੇ ਦਿੱਲੀ ਤੋਂ ਲਿਆਂਦੇ ਆ ਕਿ 4500 ਦੀਆਂ, ਉਹ ਕਹਿੰਦਾ ਇਹ 6000 ਦੀਆਂ ਨੇ। ਉਹਨਾਂ ਨੇ 4500 ਵਾਲੀਆਂ ਲਵਾ ਲਈਆਂ। ਮੈਂ ਕਿਹਾ ਤੂੰ ਆ ਮੈਨੂੰ ਮੇਰੇ ਵਾਲਾ ਬਤਾ ਦੇ।
ਅੱਛਾ ਅੱਛਾ, ਆਹ ਵਧੀਆ ਚੀਜ਼ ਹੈ ਵੀ ਇਹਨਾਂ 'ਚ ਰੰਗ ਨੇ,
ਅੱਛਾ, ਇਹ ਚੰਡੀ ਉੱਥੋਂ ਲੈ ਕੇ ਆਈ ਸੀ ਦਿੱਲੀ ਤੋਂ?
ਨਾ, ਉਹ ਆਪਦੀ ਵਾਲੀ ਦੀ ਲਾ ਲਈ ਉਹਨੇ, ਇਹ ਤਾਂ ਇੱਥੇ ਲੋਕਲ ਵਾਲੀ ਆਹ ਨੀਚੇ ਦੇਖਣਾ
ਅੱਛਾ, ਆਪਦੇ ਵਾਲੀ ਲੈ ਕੇ ਆਏ ਸੀ। ਠੀਕ ਹੈ ਇੰਨਾ, ਕਿਉਂਕਿ ਆਪਾਂ ਰੋਡ ਹੀ ਦੇਖਣਾ ਮੂਹਰੋਂ, ਮੂਹਰੇ ਤਾਂ ਫਿਰ ਅੱਖਾਂ 'ਚ ਵੱਜਿਆ ਕਰੂਗੀ।
ਨੀਵੀਂ ਤਾਂ ਹੀ ਰੱਖਦੇ ਨੇ ਇਹ, ਅੱਖ 'ਚ ਨਹੀਂ ਪੈਂਦੀ ਨਾ ਫਿਰ।
ਹਾਂ, ਫਿਰ ਉਹ ਇਹ 'ਚ ਸਿਸਟਮ ਹੀ ਫਿਰ ਉੱਤੇ ਚੱਕਣ ਵਾਲਾ
ਇਹ ਤੇ ਨਹੀਂ ਲੱਗਦਾ, ਚੱਲ ਤਾਂ ਪੈਂਦਾ ਉਹ ਕਹਿੰਦਾ ਉਹ ਗਵਰਨਮੈਂਟ ਦੂਜਾ ਲਾਇਆ ਹੋਇਆ ਨੀਚੇ ਕਰ
ਵਾਹਿਗੁਰੂ ਜੀ ਸਤਨਾਮ। ਮਸਤੂਆਣਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਇੱਥੇ ਹੀ ਆ ਬੰਦਾ ਜਿਹੜਾ ਕਾਰੀਗਰ ਹੈ ਲਾਈਟਾਂ ਦਾ, ਲਾਈਟਾਂ ਕਰੂਗਾ ਸੈੱਟ। ਦੇਖਦੇ ਆ ਕਿਵੇਂ ਦੀਆਂ ਲਾਈਟਾਂ ਨੇ। ਆਪਾਂ ਆਪਣੇ ਵਾਲੀ ਗੱਡੀ 'ਚ ਵੀ ਕੰਮ ਕਰਾਵਾਂਗੇ ਫਿਰ। ਆਹ ਹੈ ਲਾਟੂ ਜਿਹਾ, ਆਹ ਹੈ ਲਾਟੂ ਜਿਹਾ, ਘੈਂਟ ਆ।
ਹੈ ਉੱਪਰ ਨੀਚੇ ਵੀ ਹੋ ਜਾਂਦੀ ਹੈ ਇਹ,
ਅੱਛਾ ਆਪਣੇ ਆਪ ਸੈੱਟ ਕਰ ਸਕਦੇ ਹਾਂ ਨਾ।
ਆਪਣੇ ਆਪ ਸੈੱਟ ਕਰ ਸਕਦੇ ਆ। ਲਾਟੂ ਜਿਹੇ ਨੇ ਇਹ।
ਵਾਧੂ ਚਾਨਣਾ, ਦੂਸਰੇ ਕਲਰ 'ਚ ਨਹੀਂ ਹੈਗਾ ਇੰਨਾ। ਉਹ ਵੀ ਕਹਿੰਦੇ ਲਾਈਟਾਂ ਲੂਟਾਂ ਚੈੱਕ ਕਰਕੇ ਪਕੌੜੇ ਖਾ ਕੇ ਇਹ ਖਾਣੋਂ ਨਹੀਂ ਹਟਦੇ ਇੱਕ ਤਾਂ ਬੰਦੇ ਮੇਰੇ ਨਾਲ ਦੇ।
ਕਰਕੇ ਉਹ ਕੀ ਕਰੀਏ ਵੀਰ, ਦੇਖ ਯਾਰ, ਉੱਥੇ ਗਏ ਵੀਰੇ ਕਹਿੰਦਾ ਪਕੌੜੇ ਟੇਸਟੀ ਬਣਾਉਂਦਾ ਇਹ, ਤਾਂ ਮੈਂ ਕਿਹਾ ਚੱਲ ਫਿਰ ਦੇਖ ਲਓ ਵੀਰੇ ਤੁਹਾਨੂੰ ਜੇ ਲੱਗਦਾ। ਅਸਾਂ ਦੋਨੇ ਜਣਿਆਂ ਨੇ ਜਵਾਬ ਦਿੱਤਾ ਸੀ ਵੀ ਖਾਣੇ ਨਹੀਂ ਅਸੀਂ, ਤੇ ਵੀਰੇ ਨੇ ਧੱਕੇ ਨਾਲ ਖਵਾ ਦਿਓ।
ਚਲੋ ਹੁਣ ਚੱਲੀਏ ਵਧੀਆ ਘਰਾਂ ਨੂੰ, ਠੰਡ ਵਧੀ ਜਾਂਦੀ ਹੈ ਤੇ ਕੱਲ ਮਿਲਤੇ ਹੈ, ਕੱਲ ਮਿਲਤੇ ਹੈ।
ਠੀਕ ਹੈ ਜੀ, ਚਲੋ ਓਕੇ, ਬਾਏ ਬਾਏ।
ਘਰ ਪਹੁੰਚ ਗਏ ਹਾਂ ਜੀ ਤੇ ਲਾਈਟ ਜਗਾ ਦਈਏ ਜੀ। ਘਰ ਪਹੁੰਚ ਗਏ ਹਾਂ ਜੀ ਤੇ ਘਰ ਪਹੁੰਚਣ ਸਾਰ ਮੰਮੀ ਲੱਗੇ ਨੇ ਟੀਵੀ ਤੇ। ਕੀ ਕਥਾ ਚੱਲਦੀ?
ਸਾਹਿਬਜ਼ਾਦਿਆਂ ਦੀ।
ਸਾਹਿਬਜ਼ਾਦਿਆਂ ਦੀ ਕਥਾ ਚੱਲ ਰਹੀ ਹੈ ਜੀ। ਹਾਂ, ਇਮੋਸ਼ਨਲ ਮੈਨੂੰ ਲੱਗਦਾ ਰੋ ਰੋ ਕੇ ਲਾਦੇ ਨੇ ਹੈ। ਅੱਛਾ, ਸਬਜ਼ੀ ਬਾਕੀ ਰੋਟੀ।
ਹੂੰ। ਰੋਟੀ ਬਣਾਉਣੀ।
ਚਲੋ ਬਸ ਹੁਣ ਪਹੁੰਚ ਗਏ ਹਾਂ ਜੀ ਤੇ ਸਬਜ਼ੀ ਪਾਣੀ ਬਣ ਗਿਆ ਤੇ ਹੁਣ ਆਪਾਂ ਕਰਦੇ ਹਾਂ ਚੇਂਜ ਤੇ ਕਰਦੇ ਹਾਂ ਵਲੌਗ ਐਡਿਟ। ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ। ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦਾ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye bye.